ਆ ਮੇਰਾ ਬੈੱਡ ਜਿੱਥੇ ਮੈਂ ਬੈਠੀ ਹਾਂ ਤੇ ਲਾਗ ਇੰਨੀਆਂ ਸਾਰੀਆਂ ਮਸ਼ੀਨਾਂ ਪਈਆਂ, ਵਾਹਿਗੁਰੂ ਦਾ ਨਾਮ। ਹਾਏ ਹਾਏ, ਬਹੁਤ ਸਮੈਲ ਆਉਂਦੀ, ਬਟ ਬਹੁਤ ਔਖਾ ਕਰ ਰਹੀ ਹਾਂ। ਤੇ ਲੱਗ ਗਿਆ ਡ੍ਰਿਪ। ਇੱਧਰ ਵੀ ਗਲੂਕੋਸ ਵਿਚਾਰਾ ਸਾਡਾ ਖਤਮ ਹੋਣੇ ਵਾਲਾ ਹੈ ਵੈਸੇ ਤਾਂ। ਤੇ ਦੇਖਦੇ ਆ ਹੁਣ ਡਾਕਟਰ ਕੀ ਕਹਿੰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਪਤਾ ਨਹੀਂ ਕਿਆ ਗੱਲ ਆ, ਗ੍ਰਹਿ ਜਿਹਾ ਹੀ ਆ ਗਿਆ। ਉਧਰ ਨਾਨੂ ਬਿਮਾਰ, ਇੱਧਰ ਮੇਰੇ ਵੀ ਡ੍ਰਿਪ ਜਿਹੜੀ ਉਹ ਲੱਗੀ ਹੋਈ ਆ। ਤਾਂ ਵਾਹਿਗੁਰੂ ਕਰੇ ਦੁੱਖ ਤਕਲੀਫਾਂ ਜਿਹੜੀਆਂ ਬਣੀਆਂ ਹੋਈਆਂ ਉਹ ਚਲੋ ਕੱਟਣੀਆਂ ਤਾਂ ਪੈਣੀਆਂ ਹੀ ਔਖੀਆਂ ਸੌਖੀਆਂ, ਬਸ ਉਹਨਾਂ ਨੂੰ ਚੰਗੀ ਤਰ੍ਹਾਂ ਕਟਾ ਦੇਵੇ ਰੱਬ। ਬਾਕੀ ਹੁਣ ਮੈਂ ਬੈਕ ਕੈਮਰਾ ਕਰਦੀ ਹਾਂ ਜੀ ਔਨ, ਠੀਕ ਹੈ। ਕਾਫੀ ਕੁਝ ਇੱਧਰ ਨਾਲ ਪਿਆ ਹੈ, ਸਮੈਲ ਸਮੂਲ ਨੇ ਬਹੁਤ ਬੁਰਾ ਹਾਲ ਕਰਿਆ ਵਾ ਹੈ। ਮੈਨੂੰ ਤਾਂ ਫਿਰ ਵੀ ਦੇਖ ਲਓ ਮੇਰੀ ਕਿਸਮਤ ਆ, ਮੈਨੂੰ ਨਾ ਸਾਈਡ 'ਤੇ ਪਰਦੇ ਲਗਾਤੇ, ਕਿਉਂਕਿ ਬਾਹਰ ਇੱਦਾਂ ਦੇ ਪੇਸ਼ੈਂਟ ਵੀ ਪਏ ਆ ਜਿਨ੍ਹਾਂ ਨੂੰ ਦੇਖ ਕੇ ਹੋਰ ਜ਼ਿਆਦਾ ਮਨ ਖਰਾਬ ਹੋ ਰਿਹਾ ਮੇਰਾ ਤਾਂ। ਤਾਂ ਮੈਂ ਇਸ ਕਰਕੇ ਕਿਹਾ ਵੀ ਮੈਨੂੰ ਮਾੜਾ ਜਿਹਾ ਸੈਪਰੇਟ ਕਿਤੇ ਪਾਓ। ਤੇ ਹੁਣ ਦੇਖਦੇ ਅੱਗੇ ਡਾਕਟਰ ਕੀ ਕਹਿੰਦਾ।
ਮੈਂ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ। ਮੈਂ ਕਿਹਨੂੰ ਕਿਹਨੂੰ ਦੱਸਾਂ ਰਾਜਾ ਸਾਹਿਬ ਜੀ ਨੇ ਤਾਰਿਆ।
ਮੈਂ ਕਹਿੰਦੀ ਸਵੇਰ ਦੇ ਵੱਜੇ ਹੋਏ ਆ ਜੀ 5, ਠੀਕ ਹੈ। ਵੈਸੇ ਤਾਂ ਸਵੇਰੇ ਸਵੇਰੇ ਦਿਨ ਚੜ੍ਹ ਰਿਹਾ ਹੈ। ਤੇ ਮੰਮੀ ਨੇ ਸਾਜਰੇ ਹੀ ਇੱਧਰ ਦੇੜੀ ਹੈ ਜੀ ਜਿਹੜੀ ਸਾਡੀ ਉਹ ਧੋਤੀ, ਬਾਉਂਡਰੀ, ਸਾਡਾ ਮੇਨ ਗੇਟ ਜਿਹਨੂੰ ਆਪਾਂ ਕਹਿ ਦਈਦੇ ਆ। ਕਿਆ ਦਿਖ ਗਿਆ ਅੱਜ ਤੁਹਾਨੂੰ ਮੰਮਾ?
ਦੇਖਣਾ ਇਹਨੂੰ ਕਿਆ ਲੱਗਣਾ।
ਹਾਂ, ਅੱਗੇ ਨਹੀਂ ਧੋਂਦੇ, ਅੱਜ ਤੁਸੀਂ ਕਾਹਤੇ ਲੱਗੇ ਵੇ ਧੋਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲਾ ਨਰਾਤਾ ਹੈ, ਇਸ ਕਰਕੇ ਦੇ ਵੀ ਲਿਪੜਨੇ।
ਅੱਛਾ, ਹਾਂ, ਤਾਂ ਚਾਅ ਚੜਿਆ ਵਾ।
ਹਾਂ।
ਕਹਿੰਦੇ ਹੁੰਦੇ ਆ ਜੀ ਨੌ ਨਰਾਤੇ ਦਸਵਾਂ ਦੁਸਹਿਰਾ। ਸੋ ਮਾਈ ਦੇ ਦਿਨ ਹੋ ਗਏ ਆ ਜੀ ਸਟਾਰਟ। ਮਾਈ ਸਭ ਦੇ ਉੱਪਰ ਕਿਰਪਾ ਰੱਖੇ ਜੀ। ਇਸ ਕਰਕੇ ਹੁਣ ਤੁਸੀਂ ਹਾਂ
ਉਹ ਕਰਨ ਵਾਲੇ ਮਾੜੀ ਜਿਹੀ ਮੈਨੂੰ ਲਾਈਟ ਨਾਲ ਨਾ ਖੱਬਲ ਦਿਖਾ।
ਚਲੋ ਦੇਖ ਲਓ, ਆ ਜਾਓ ਖੱਬਲ। ਮੰਮੀ ਨੇ ਸਾਡੀ ਨੇ ਕਦੇ ਖੱਬਲ ਨਹੀਂ ਦੇਖੇ। ਮੰਮੀ ਕਹਿੰਦੀ ਅੱਜ ਸਾਨੂੰ ਖੱਬਲਾਂ ਦੇ ਦਰਸ਼ਨ ਕਰਾਏ ਜਾਣ। ਸੋ ਆਪਾਂ ਅੱਜ ਖੱਬਲ ਦਿਖਾਵਾਂਗੇ। ਖੱਬਲ ਨੂੰ ਕਿਵੇਂ ਪੱਟੀ ਦਾ ਉਹ ਵੀ ਤੁਹਾਨੂੰ ਦੱਸਾਂਗੇ।
ਹੂੰ।
ਤੇ ਖੱਬਲਾਂ ਦੀ ਪਹਿਚਾਣ ਕਿਵੇਂ ਕੀਤੀ ਜਾਂਦੀ ਆ, ਉਹ ਵੀ ਤੁਹਾਨੂੰ ਦੱਸਾਂਗੇ। ਦੇਖੋ ਕਿੰਨੇ ਸੋਹਣੇ ਸੋਹਣੇ ਲੱਗ ਰਹੇ, ਕਿਉਂਕਿ ਇਹਨਾਂ ਪਰ ਔਸ ਪਈ ਹੋਈ ਆ। ਵਾਹ, ਮਜ਼ਾਕ ਕਰ ਰਹੇ ਸੀ। ਤੁਹਾਨੂੰ ਜਿੰਨੇ ਵੀ ਸਾਡੇ ਬਲੌਗ ਵੀਡੀਓਜ਼ ਦੇਖ ਰਹੇ ਆ, ਸੌਰੀ ਵਿਊਅਰਸ, ਹਾਸੀ ਮਜ਼ਾਕ ਵੀ ਇਹਨਾਂ ਨੂੰ ਪਤਾ ਹੀ ਹੈ ਵੀ ਜ਼ਰੂਰੀ ਹੁੰਦਾ ਨਾਲ ਦੀ ਨਾਲ। ਜ਼ਿਆਦਾ ਸੀਰੀਅਸ ਵੀਡੀਓ ਆ ਜਿਹੜੀ, ਉਹ ਵੀ ਨਹੀਂ ਜੀ ਚੱਲਦੀ ਹੁੰਦੀ। ਠੀਕ ਆ, ਦੇਖੋ ਸਵੇਰੇ ਸਵੇਰੇ ਓਸ ਕਿੰਨੇ ਸੋਹਣੇ ਲੱਗਦੇ, ਕਿਉਂਕਿ ਇਹ ਮੰਨਿਆ ਜਾਂਦਾ ਵੀ ਜਿਹੜੇ ਪਹਿਲੇ ਨਰਾਤੇ ਨੂੰ ਆਪਾਂ ਨੇ ਦੇੜੀ ਲਿਪਣੀ ਆ, ਉਹ ਸਵੇਰੇ ਸਾਜਰੇ ਨੇਰੇ ਨੇਰੇ ਲਿਪਣੀ ਆ। ਮਮਾ, ਐਦਾਂ ਕਿਉਂ ਵੀ ਨੇਰੇ ਹੋਏ ਲਿਪਣੀ ਆ?
ਜ਼ਰੂਰੀ ਨਹੀਂ।
ਜ਼ਰੂਰੀ ਨਹੀਂ?
ਹਾਂ, ਹਨੇਰੇ।
ਅੱਛਾ।
ਇਹਨਾਂ ਨੇ ਹੁਣ ਦਿਨ ਚ ਲਿਪਣੀ ਆ।
ਅੱਛਾ, ਅੱਧਿਆਂ ਨੇ ਹੁਣ ਜਿਹੜੀ ਦਿਨ ਚ ਲਿਪਣੀ ਆ।
ਉਹ ਨੀ, ਉਹ ਤਾਂ ਮੈਂ ਹੁਣ ਡੰਗਰ ਚੋਣ ਆਈ ਸੀ।
ਅੱਛਾ।
ਵੀ ਮੈਂ ਸੋਚਿਆ ਵੀ ਚੱਲ ਬਿੱਲੀ ਵੀ ਲਿਪਣੀ ਅੱਜ।
ਅੱਛਾ ਅੱਛਾ।
ਵੀ ਬਾਅਦ ਚ ਡੰਗਰ ਚੋਣੀ ਆ।
ਪਹਿਲਾਂ ਸ਼ਗਨ ਕਰ ਦਵਾਂ।
ਹਾਂ।
ਸਾਡਾ ਹਲੇ ਬੂਬਾ ਉੱਠਿਆ ਨਹੀਂ ਜੀ, ਉਹਦੇ ਬਿਨਾ ਕੰਮ ਸਾਡਾ ਅਧੂਰਾ ਤਾਂ।
ਵਿੱਚ ਥੋੜਾ ਜਿਹਾ ਸੁੱਕਾ ਜਿਹਾ ਇਹ। ਚਲੋ।
ਹੁਣ ਜਦ ਸਾਡਾ ਬੂਬਾ ਉੱਠ ਜੂਗਾ, ਅਸੀਂ ਫੇਰ ਉਹਦਾ ਮੱਥਾ ਟਿਕਾ ਦੇਣਾ। ਉਹ ਮੇਨ ਬੰਦਾ ਜੀ ਸਾਡਾ, ਉਹਦੇ ਬਿਨਾ ਸਾਡੇ ਕਾਰਜ ਸੰਪੂਰਨ ਨਹੀਂ ਜੀ ਹੁੰਦੇ, ਸ਼ੁਭ ਬਿਨਾ।
ਗੋਹਾ ਲਿਆਵਾਂ ਮੈਂ ਲਿਆ।
ਲਿਆਓ ਜੀ, ਲਿਆਓ, ਜੋ ਵੀ ਤੁਸੀਂ ਲਿਆਉਣਾ ਚਾਹੁੰਦੇ ਹੋ ਲਿਆ ਸਕਦੇ ਹੋ। ਇੱਧਰ ਆਹ ਬੀਬੀ ਜੀ ਨੇ ਵੀ ਆਪਣੀ ਜਿਹੜੀ ਹੈਗੀ ਹੈ ਜੀ ਦੇੜੀ ਦਿੱਤੀ ਲਿਪ। ਆਹ ਦੇਖੋ, ਪਹਿਲਾਂ ਪਾਣੀ ਗੇਰੇ ਇਹਨਾਂ ਨੇ ਵੀ, ਫਿਰ ਇਹਨਾਂ ਨੇ ਵੀ ਦੇੜੀ ਲਿਪੀ ਵੀ ਹੈ ਜੀ। ਠੀਕ, ਅੱਜ ਜੇ ਤੁਸੀਂ ਬੇਸਿਕਲੀ ਸਾਡੇ ਪਿੰਡ 'ਚ ਆਉਂਗੇ, ਠੀਕ ਹੈ, ਤਾਂ ਸਾਰੇ ਘਰਾਂ ਦੇ ਮੂਹਰੇ ਇਹ ਦੇੜੀ ਲਿਪੀ ਵੀ ਮਿਲੂਗੀ, ਕਿਉਂਕਿ ਖੁਸ਼ੀ ਦਾ ਦਿਨ ਹੈ ਨਾ, ਕਹਿੰਦੇ ਨਹੀਂ ਹੁੰਦੇ ਵੀ ਖੁਸ਼ੀ ਦਾ ਦਿਨ ਚੜ੍ਹਦਾ, ਇਸ ਕਰਕੇ। ਬਸ ਹੁਣ ਤਿਉਹਾਰ ਵੀ ਹੋ ਜਾਣੇ ਜੀ ਜਿਹੜੇ ਆਪਣੇ ਸ਼ੁਰੂ। ਸਵੇਰੇ ਸਵੇਰੇ ਆਹ ਚਿੜੀਆਂ ਦੀਆਂ ਆਵਾਜ਼ਾਂ, ਵਾਹ ਜੀ ਵਾਹ, ਵਿੱਚ ਤਾਰੇ ਤੁਹਾਨੂੰ ਦਿਖਦੇ ਹੋਣੇ ਆ, ਠੀਕ ਹੈ, ਸਟਾਰਸ। ਸਾਡੇ ਗੁਰਦੁਆਰਾ ਸਾਹਿਬ ਸਾਨੂੰ ਸਾਰੇ ਦਰਸ਼ਨ ਕਰਾਤੇ ਸਵੇਰੇ ਸਵੇਰੇ। ਤੇ ਮੰਮਾ ਲਿਆਏ ਗੋਹਾ, ਗੋਹੇ ਦੇ ਨਾਲ ਕਹਿੰਦੇ ਇਹ ਹੋਣੀ ਹੈ ਜੀ ਲਿਪ। ਵਿੱਚ ਅਸੀਂ ਮਿਸ਼ਰਣ ਲਿੱਤਾ ਹੈ ਚੀਨੀ ਦਾ, ਹਲਦੀ ਦਾ ਤੇ ਚੌਲਾਂ ਦਾ। ਵਾਹਿਗੁਰੂ ਦਾ ਨਾਮ ਲੈ ਕੇ ਹੁਣ ਅਸੀਂ ਇਹਨੂੰ ਲਾਵਾਂਗੇ ਜੀ ਲਿਪ ਸਿਪ। ਆ ਡਡਰੂ ਡਡਰੂ ਡਡਰੂ, ਆ ਦੇਖੋ।
ਮੈਨੂੰ ਇੱਕ ਦੋ ਗੀਤ ਵੀ ਸਿੱਖਣੇ ਪੈਣੇ ਆ ਵੀ ਜਿਹੜੇ ਨਾ ਦੇਹੜੀ ਲਿਪਦੇ ਸਮੇਂ ਗਾਏ ਜਾਣ। ਖੁਸ਼ੀਆਂ ਦਾ ਦਿਨ ਚੜ੍ਹਿਆ ਆਇਆ ਜੀ, ਸਾਰੇ ਲਿਪ ਲੋ ਦੇਹੜੀ। ਆਹੀ ਗੱਲ ਆ। ਇਹ ਖੁਸ਼ੀਆਂ ਕਰਕੇ ਹੀ ਲਿਪਦੇ ਹੁੰਦੇ ਹੋ ਤਾਂ। ਹਾਂ। ਚਲੋ, ਚਲੋ। ਜਿਹੜੇ ਜਿਹੜੇ ਇਸ ਤਰ੍ਹਾਂ ਕਰਦੇ ਆ, ਕਿਉਂਕਿ ਬਾਹਰ ਵਿਊਅਰਸ ਵੀ ਬੈਠੇ ਆ ਸਾਡੇ, ਠੀਕ ਹੈ, ਤੁਹਾਨੂੰ ਵੀ ਇਹ ਚੀਜ਼ਾਂ ਮਿਸ ਹੁੰਦੀਆਂ ਹੋਣੀਆਂ ਤਾਂ ਮੈਨੂੰ ਕਮੈਂਟਸ ਦੇ ਜ਼ਰੀਏ ਜ਼ਰੂਰ ਦੱਸਿਓ। ਵੈਸੇ ਤਾਂ ਤੁਸੀਂ ਦੱਸਦੇ ਰਹਿੰਦੇ ਹੋ ਕਿ ਹਾਂ, ਇੱਦਾਂ ਲਿਪੀ ਸੀ, ਆਹ ਕਰਿਆ ਸੀ, ਉਹ ਕਰਿਆ ਸੀ। ਫੋਨਸ ਵੀ ਆਉਂਦੇ ਰਹਿੰਦੇ ਆ, ਕੋਈ ਭੂਆ ਦੇ, ਕੋਈ ਬੂਆ ਦੇ, ਹੈ ਨਾ, ਸਭ ਦੇ। ਆਹ ਦੇਖੋ। ਚਲੋ ਜੀ, ਗੁੱਡ ਗਰਲ।
ਰੋੜੀਆਂ।
ਰੋੜੀਆਂ ਬਚਾ ਕੇ। ਹੁਣ ਪਹਿਲਾਂ ਸਾਡੀ ਮੰਮੀ ਜੀ ਹੱਥ ਧੋਣਗੇ। ਹੁਣ ਸਾਡੀ ਮੰਮੀ ਜੀ ਹੱਥ ਕਿੱਦਾਂ ਧੋਣੇ ਆ, ਤੁਸੀਂ ਵੀ ਏਦਾਂ ਹੀ ਧੋਣੇ ਆ ਜੀ। ਦੇਖੋ, ਪਿਆਰ ਤੇ ਸਤਿਕਾਰ ਦੇ ਨਾਲ ਮੁੱਖ ਤੇ ਸਮਾਈਲ ਰੱਖਦੇ ਹੋਏ ਹੱਥ ਧੋਂਦੇ ਹੋਏ, ਆਪਣੇ ਕੋਮਲ ਹੱਥਾਂ ਨੂੰ ਦੇਖਦੇ ਹੋਏ। ਚਲੋ, ਬਾਲਟੀ ਫੇਰ ਭਰ ਲੈਣੀ ਜੀ ਦੁਬਾਰਾ ਪਾਣੀ ਦੀ, ਦੇਖ ਲਿਓ, ਧਿਆਨ ਰੱਖਿਓ। ਕਦੇ ਤੁਸੀਂ ਤਾਂ ਬੋਲਦੇ ਨਹੀਂ, ਮੈਂ ਹੀ ਗੱਲੀ ਨਿਬੇੜੀ ਜਾਂਦੀ ਆ। ਅੱਛਾ, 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 ਅੰਦਰ ਨੂੰ ਕੌਲੀ ਉਹ ਪਈ ਹੈ। ਤਿੰਨੇ ਚੀਜ਼ਾਂ ਦਾ ਮਿਕਸਚਰ, ਆਈ ਰਿਪੀਟਡ, ਇਹਦੇ ਵਿੱਚ ਪਾਏ ਹੋਏ ਆ ਜੀ ਚੌਲ, ਚੀਨੀ ਤੇ ਹਲਦੀ। ਠੀਕ, ਰੱਖ ਤੇ। ਮੰਮੀ, ਕਈ ਨਾ ਪਰ ਖੰਮਣੀ ਵੀ ਤਾਂ ਰੱਖਦੇ ਹੁੰਦੇ ਆ, ਉਹ ਵੀ ਰੱਖ ਸਕਦੇ, ਮਰਜ਼ੀ ਆ। 3, 6, 7, ਮੇਰੇ ਖਿਆਲ ਚ 9 ਕਰਨਗੇ। 9। ਚਲੋ ਜੀ, ਲੱਗ ਗਿਆ ਪਤਾ। ਹੁਣ ਇਹਦੇ ਉੱਪਰ ਰੱਖਾਂਗੇ ਜੀ ਅਸੀਂ ਖੱਬਲ। ਬਹੁਤ ਚਿਰਾਂ ਤੋਂ ਬਾਅਦ ਅੱਜ ਮੈਂ ਹੋਈ ਠੀਕ, ਇਸ ਕਰਕੇ ਪ੍ਰੋਪਰਲੀ ਵੀਡੀਓ ਬਣ ਰਹੀ ਹੈ, ਨਹੀਂ ਮੈਂ ਪਾ ਰਹੀ ਸੀ ਸਾਰੀਆਂ ਪੁਰਾਣੀਆਂ ਜੀ, ਜ਼ਿਆਦਾ ਹੋ ਗਈ ਸੀ ਬਿਮਾਰ।
ਇੰਨੀ ਕਿੰਨੀ ਕੁ ਬਿਮਾਰ ਹੋ ਗਈ ਤੀ ਤੂੰ?
ਕਾਲਜਾ ਦੁਖਦਾ ਤਾਂ, ਤਾਂ ਹੀ ਨਹੀਂ ਤੀ ਵੀਡੀਓ ਬਣਦੀ। ਮੇਰਾ ਸਰੀਰ ਠੀਕ ਨਹੀਂ ਫਿਰ ਜੀ ਮੇਰਾ ਸਰੀਰ ਨਹੀਂ ਤਾਂ ਜੀ ਚੱਲਦਾ, ਮੇਰੀ ਕੋਈ ਹੈਲਪ ਨਹੀਂ ਤਾਂ ਕਰਦਾ ਵੀ ਮੈਂ ਵੀਡੀਓ ਬਣਾ ਲਵਾਂ, ਕਿਸੇ ਨੂੰ ਹੈ ਨਹੀਂ ਤਾਂ ਜੀ।
ਤਾ। ਬਿਮਾਰ। ਉਹ ਤਾਂ ਹੁਣ ਆਪਣਾ ਕੰਮ ਆਪ ਕਰਨਾ ਪੈਂਦਾ।
ਤਾਂ ਹੀ ਤਾਂ ਮੈਂ ਕਿਹਾ, ਫਿਰ ਇੱਥੇ ਤੇ ਪਤਾ ਲੱਗਦਾ ਵੀ ਮੇਰਾ ਸਰੀਰ ਠੀਕ ਨਹੀਂ ਤਾ। ਫਿਰ ਮੈਂ ਹੁਣ ਠੀਕ ਆ, ਇਸ ਕਰਕੇ ਮੈਂ ਅੱਜ ਆਪਣੀ ਵੀਡੀਓ ਆਪ ਬਣਾ ਰਹੀ ਹਾਂ। ਵਾਹਿਗੁਰੂ, ਮੈਂ ਤਾਂ ਚਾਹੁੰਦੀ ਹਾਂ ਵੀ ਹਮੇਸ਼ਾ ਮੈਂ ਆਪਣੀ ਵੀਡੀਓ ਆਪੇ ਬਣਾਵਾਂ, ਕਿਸੇ ਦੇ ਸਿਰ ਤੇ ਰੱਖਾਂ ਹੀ ਨਾ। ਜੈ ਮਾਈ ਦੀ।
ਤਾਂ ਗੱਲਾਂ ਗੱਲਾਂ ਦੇ ਵਿੱਚ ਨਾ ਐਂ ਭੁਲਾ ਦਿੰਦੀ ਹੈ।
ਹਾਂ। ਹਾਂ, ਚਲੋ ਕੋਈ ਨਹੀਂ।
ਵਾਹਿਗੁਰੂ ਸਤਨਾਮ, ਸਭ ਦਾ ਭਲਾ ਕਰੀ ਵਾਹਿਗੁਰੂ।
ਵਾਹਿਗੁਰੂ, ਵਿਊ ਦੇਖਣ ਵਾਲੇ, ਵੀਡੀਓਜ਼ ਦੇਖਣ ਵਾਲੇ, ਸਾਰੀ ਦੁਨੀਆ ਵਾਲੇ ਦਾ ਭਲਾ ਕਰੀ, ਸਰਬੱਤ ਦਾ ਭਲਾ ਦਿਓ ਦਾਤੀਏ, ਮਿਹਰ ਕਰੀ ਬਾਬਿਓ। ਬਾਕੀ ਤਾਂ ਤੁਸੀਂ ਜਾਣੀ ਜਾਣਾ ਸਭ ਕੁਝ ਹੀ ਦੇਣਾ ਠੀਕ। ਕਿੱਥੇ ਗਏ? ਅੱਛਾ, ਉਹ ਉਧਰ ਉਹ ਕੱਢਿਆ। ਚਲੋ ਬਸ ਹੁਣ ਗੁੱਡ ਕਾਰ ਆ ਜਾਓ। ਵਾਹਿਗੁਰੂ, ਇਸ ਤਰ੍ਹਾਂ ਜੀ ਅਸੀਂ ਟੱਪ ਪਾਉਣਾ। ਡੇਹੜੀ ਲਿਪਣ ਤੋਂ ਬਾਅਦ ਜੀ ਚੜ੍ਹ ਗਿਆ ਦਿਨ, ਠੀਕ ਹੈ। ਦੇਖੋ ਸਵੇਰੇ ਸਵੇਰੇ ਦਾ ਵਿਊ, ਧੁੰਦ ਪਾਈ ਹੋਈ। ਵਧੀਆ, ਸੋ ਨਾਈਸ। ਹੁਣ ਆਪਾਂ ਦੇਖਦੇ ਹਾਂ ਨਵਾਂ ਪਰਸਨ। ਹਾਂਜੀ, ਨਹੀਂ, ਸੁੱਤਾ ਹੀ ਪਿਆ ਚਾਚਾ ਤਾਂ। ਖੰਘਿਆ ਵੀ ਤਾਂ ਮੈਂ ਆਵਾਜ਼ ਜੀ ਵੀ ਮਾਰੀ ਤੀ, ਉੱਠਿਆ ਹੀ ਨਹੀਂ। ਆਵਾਜ਼ ਜੀ ਵੀ ਮਾਰੀ ਤੀ, ਉੱਠਿਆ ਹੀ ਨਹੀਂ। ਇੱਧਰ ਦੇਖ ਲਓ ਲੋ। ਕਿਹੜਾ ਕੱਟਾ ਖੋਲਣਾ, ਮੈਂ ਟਰਾਈ ਕਰ। ਆਹ ਵਾਲਾ? ਤੂੰ ਕਾਹਤੇ ਨਹੀਂ ਖੁੱਲਦਾ? ਦੱਸ, ਖੁੱਲ ਜਾ ਯਾਰ। ਫਾਈਨਲੀ ਮੰਮੀ ਦੇ ਹੱਥੋਂ ਹੀ ਖੁੱਲਿਆ ਜੀ, ਜ਼ੋਰ ਤਾਂ ਲੱਗ ਗਿਆ ਤਾਂ। ਗਾਂ ਤਾਂ ਅਸੀਂ ਚੋ ਲਈ, ਮੈਂਸ ਰਹਿ ਗਈ ਸਾਡੀ ਵਿਚਾਰੀ। ਠੀਕ ਹੈ ਜੀ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਘਰ ਤੋਂ ਬਾਹਰ। ਸਾਡਾ ਜਹਾਜ਼ ਖੜਾ ਤੇ ਉਹ ਕੁੱਤੇ ਪਏ ਆ ਵਿਚਾਰੇ। ਤੇ ਹੁਣ ਆਪਾਂ ਦੇਖਦੇ ਜਾਂਦੇ ਹਾਂ ਕਿਹਨਾਂ ਕਿਹਨਾਂ ਨੇ ਦੇਹੜੀ ਜਿਹੜੀ ਆਪਣੀ ਉਹ ਲਿਪ ਲਈ। ਮਾਰਨਿੰਗ ਟਾਈਮ ਵਾਕ ਕਰਨੀ ਥੋੜੀ ਜਿਹੀ ਆ।
ਵਾਹ, ਕਿੰਨਾ ਸੋਹਣਾ ਲੱਗਦਾ ਹੈ। ਚੱਲਦੇ ਹਾਂ ਜੀ ਅੱਗੇ ਅੱਗੇ। ਜਿਵੇਂ ਕਿ ਆਹ ਘਰ ਆ ਦੇਖੋ, ਇੱਥੇ ਦੇਹੜੀ ਹੈ ਜੀ ਜਿਹੜੀ ਉਹ ਲਿਪਤੀ, ਠੀਕ ਹੈ। ਕਈ ਮਤਲਬ ਕਹਿਣ ਦਾ ਭਾਵ ਐਦਾਂ ਅੱਧੇ ਸਾਜਰੇ ਲਿਪ ਦਿੰਦੇ ਆ, ਅੱਧੇ ਲੇਟ ਲਿਪਦੇ ਆ, ਵੀ ਐਜ਼ ਇਹਨਾਂ ਦੀ ਵਿਸ਼। ਸੋ ਇਸ ਕਰਕੇ ਜਿੱਦਾਂ ਕਿ ਹਲੇ ਇੱਧਰ ਲਿਪੀ ਨਹੀਂ ਗਈ, ਇੱਥੇ ਥੋੜ੍ਹੀ ਜਿਹੀ ਲੇਟ ਲਿਪਣਗੇ ਜਾਂ ਤਿਆਰੀ ਕਰਦੇ ਹੋਣਗੇ ਵੀ ਹੁਣ ਲਿਪ ਦਈਏ। ਚਲੋ ਅੱਗੇ।